ਭਾਈਚਾਰੇ ਦਾ ਘਾਣ ਕੀਤਾ, ਉਹਨਾਂ ਦਾ ਕਤਲੇਆਮ ਕੀਤਾ ਹੈ। ਤੇ ਉਹਨਾਂ ਨੇ ਨਰਿੰਦਰ ਮੋਦੀ ਸਾਹਿਬ ਨੂੰ ਉਦੋਂ ਕਹਿ ਦਿੱਤਾ ਸੀ ਕਿ ਸ਼੍ਰੀਮਾਨ ਜੀ, ਰਾਜ ਧਰਮ ਨਿਭਾਉਣਾ ਸਿੱਖੋ। ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਕਿ ਗੱਲ ਕਿੱਧਰ ਨੂੰ ਜਾਂਦੀ ਹੈ। ਹੁਣ ਅਗਲੀ ਗੱਲ ਕਰਦੇ ਹਾਂ ਆਪਾਂ ਕਿ ਜਿਨ੍ਹਾਂ ਲੋਕਾਂ ਨੇ ਇਤਿਹਾਸ ਦੇ ਵਿੱਚ ਅਜਿਹੇ ਕੰਮ ਕੀਤੇ ਆ, ਉਹਨਾਂ ਦਾ ਹਸ਼ਰ ਕੀ ਹੁੰਦਾ ਹੈ। ਇੰਦਰਾ ਗਾਂਧੀ ਦੇ ਖਿਲਾਫ ਇੱਕ ਕੇਸ ਦਾਇਰ ਹੋਇਆ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਕਿ ਇਸ ਬੀਬੀ ਨੇ ਚੋਣ ਜਿੱਤਣ ਵਾਸਤੇ ਸਰਕਾਰੀ ਤਾਕਤ ਦੀ ਦੁਰਵਰਤੋਂ ਕੀਤੀ ਹੈ। ਇਹ ਮਾਮਲਾ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਸਾਬਤ ਹੋ ਗਿਆ ਤੇ ਨਤੀਜਾ ਇਹ ਹੋਇਆ ਕਿ ਇੰਦਰਾ ਗਾਂਧੀ ਦੀ ਜਿਹੜੀ ਚੋਣ ਹੈ, ਉਹਨੂੰ ਰੱਦ ਕਰਤਾ ਸੀ ਹਾਈ ਕੋਰਟ ਨੇ। ਤੇ ਫਿਰ ਇੰਦਰਾ ਗਾਂਧੀ ਇੰਨੀ ਜ਼ਿਆਦਾ ਬੁਖਲਾ ਗਈ, ਭਾਵੇਂ ਸੁਪਰੀਮ ਕੋਰਟ 'ਚ ਉਹਨੇ ਸਟੇ ਲੈ ਲਿਆ, ਪਰ ਉਹਨੂੰ ਪਤਾ ਸੀ ਕਿ ਲੋਕ ਰੋਹ ਉੱਠ ਪਿਆ, ਅੰਦੋਲਨ ਉੱਠਿਆ ਤੇ ਇਸ ਅੰਦੋਲਨ ਨੂੰ ਹੁਣ ਆਪਾਂ ਕਿਵੇਂ ਕੁਚਲੀਏ। ਅੰਦੋਲਨ ਨੂੰ ਕੁਚਲਣ ਵਾਸਤੇ ਫਿਰ ਉਹਨੇ ਲੋਕਤੰਤਰ ਦਾ ਘਾਣ ਕੀਤਾ ਤੇ ਦੇਸ਼ ਦੇ ਵਿੱਚ ਐਮਰਜੈਂਸੀ ਲਾਤੀ ਸੀ, ਜਿਹੜੀ 25 ਜੂਨ 1975 ਨੂੰ ਲਾਈ ਸੀ। ਔਰ ਦੇਸ਼ ਦੇ ਜਿੰਨੇ ਵੱਡੇ ਵੱਡੇ ਲੀਡਰ ਸੀ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ, ਫੜ ਕੇ ਉਹਨਾਂ ਨੂੰ ਅੰਦਰ ਸੁੱਟਤਾ। ਔਰ 23 ਮਾਰਚ 1977 ਨੂੰ ਫਿਰ ਇਹਨੇ ਇਹ ਪਾਰਲੀਮੈਂਟ ਜਿਹੜੀ ਆਪਣੀ ਸੀਗੀ ਤੁਹਾਡੀ ਐਮਰਜੈਂਸੀ, ਇਹ ਹਟਾਈ ਸੀ। ਉਸ ਤੋਂ ਬਾਅਦ ਇੱਥੇ ਸਰਕਾਰ ਬਣ ਗਈ ਜਨਤਾ ਪਾਰਟੀ ਦੀ, ਪ੍ਰਧਾਨ ਮੰਤਰੀ ਬਣ ਗਏ ਮੁਰਾਰਜੀ ਦੇਸਾਈ ਤੇ ਗ੍ਰਹਿ ਵਿਭਾਗ ਜਿਹੜਾ ਹੈਗਾ ਸੀ ਉਹ ਚੌਧਰੀ ਚਰਨ ਸਿੰਘ ਦੇ ਹਵਾਲੇ ਕਰਤਾ। ਸਾਰੇ ਮੱਚੇ ਪਏ ਸੀ, ਪਤਾ ਸੀ ਉਹਨਾਂ ਨੂੰ ਇਸ ਗੱਲ ਦਾ ਕਿ ਇੰਦਰਾ ਗਾਂਧੀ ਦੀ ਜਿਹੜੀ ਤਾਨਾਸ਼ਾਹੀ ਰੁਚੀ ਨੇ ਸਾਨੂੰ ਜੇਲ੍ਹਾਂ ਦਿਖਾਈਆਂ ਵੀ ਹੈ, ਇਹ ਤਾਂ ਉਹਨਾਂ ਨੇ ਹੰਢਾਇਆ ਸੀ, ਹੱਡੀਂ ਹੰਢਾਇਆ ਸੀ। ਹੁਣ ਇਹ ਤੋਂ ਬਦਲਾ ਕਿਵੇਂ ਲਿਆ ਜਾਵੇ? ਬਦਲਾ ਲੈਣ ਦੀ ਗੱਲ ਆਈ ਤੇ ਬਦਲਾ ਲੈਣ ਦੇ ਵਿੱਚ ਜਿਹੜੇ ਲਾਲ ਕ੍ਰਿਸ਼ਨ ਅਡਵਾਨੀ ਵੀ ਕਹਿੰਦੇ ਸੀ ਜਲਦੀ ਬਦਲਾ ਲਓ, ਵਾਜਪਾਈ ਸਾਹਿਬ ਥੋੜੇ ਨਰਮ ਤਬੀਅਤ ਦੇ ਬੰਦੇ ਸੀ, ਚੌਧਰੀ ਚਰਨ ਸਿੰਘ ਵੀ ਅੱਗ ਬਬੂਲਾ ਹੋਇਆ ਫਿਰਦਾ ਸੀ। ਲੇਕਿਨ ਮੁਰਾਰਜੀ ਦੇਸਾਈ ਦੀ ਭਾਵੇਂ ਇੰਦਰਾ ਗਾਂਧੀ ਨਾਲ ਅਣਬਣ ਸੀ, ਉਹ ਗੱਲ ਕਹਿੰਦਾ ਸੀ ਕਿ ਥੋੜਾ ਜਿਹਾ ਸੋਚ ਕੇ ਕੰਮ ਕਰੀਏ, ਕਿਤੇ ਅਜਿਹਾ ਨਾ ਹੋਵੇ ਕਿ ਆਪਾਂ ਪੁੱਠਾ ਪੰਗਾ ਕਰ ਲਈਏ। ਪਰ ਚੌਧਰੀ ਚਰਨ ਸਿੰਘ ਆਪਣੀ ਗੱਲ ਦੇ ਉੱਤੇ ਵਜੀਦ ਸੀ ਜੀ, ਮੈਂ ਤਾਂ ਇਹਨੂੰ ਹਵਾਲਾਤ 'ਚ ਦੇਣਾ ਹੀ ਦੇਣਾ ਹੈ। ਫਿਰ ਉਹਦੇ ਵਾਸਤੇ ਉਹਨਾਂ ਨੇ ਜੀ ਮਤਲਬ ਜਿਹੜਾ ਹੈਗਾ ਕੇਸ ਟਰੇਸ ਕਰਨੇ ਸ਼ੁਰੂ ਕੀਤੇ ਤੇ ਇਹ ਉਹਨਾਂ ਇਲੈਕਸ਼ਨਾਂ ਦੇ ਵਿੱਚ ਹੀ ਇੱਕ ਜੀਪਾਂ ਖਰੀਦੀਆਂ ਸੀ ਕਾਂਗਰਸ ਪਾਰਟੀ ਨੇ। ਉਹ ਜੀਪਾਂ ਜਿਹੜੀਆਂ ਖਰੀਦੀਆਂ ਸੀ ਜੀ, ਉਹ ਉਹਨਾਂ ਨੇ ਉਹਦੇ ਵਾਸਤੇ ਪੈਸਾ ਕਿੱਥੋਂ ਆਇਆ? ਸਵਾਲ ਇਸ ਗੱਲ ਦੇ ਉੱਤੇ ਆ ਗਿਆ ਕਿ ਇਹ ਪੈਸਾ ਕਿੱਥੋਂ ਆਇਆ? ਔਰ ਜਿਹੜੀਆਂ ਜੀਪਾਂ ਖਰੀਦੀਆਂ ਸੀ, ਉਹ ਜੀਪਾਂ ਵੀ ਉਹਨਾਂ ਨੇ ਵੇਖਿਆ, ਸਾਰਾ ਹਿਸਾਬ ਕਿਤਾਬ ਕੀਤਾ ਤੇ ਫਿਰ ਇਹ ਪਤਾ ਲੱਗਿਆ ਕਿ ਇਹਨਾਂ ਜੀਪਾਂ ਵਾਸਤੇ ਜਿਹੜਾ ਪੈਸਾ ਲਿਆ ਹੈ, ਉਹ ਕੁਛ ਤਾਂ ਬਿਜ਼ਨਸਮੈਨਾਂ ਤੋਂ ਲਿਆ ਔਰ ਕੁਛ ਪੈਸਾ ਜਿਹੜਾ ਹੈਗਾ ਇਹਨਾਂ ਨੇ ਸਰਕਾਰੀ ਪੈਸਾ ਉਹ ਇਸਤੇਮਾਲ ਕੀਤਾ ਹੈ। ਉਹਦੀ ਪੜਤਾਲ ਜਿਹੜੀ ਆ ਉਹ ਸੀਬੀਆਈ ਦੇ ਸਪੁਰਦ ਕਰਤੀ। ਸੀਬੀਆਈ ਨੇ ਅੰਦਰ ਖਾਤੇ ਉਹਦੇ ਵਾਸਤੇ ਤਿਆਰੀ ਸ਼ੁਰੂ ਕਰਤੀ। ਉਹਨਾਂ ਦਿਨਾਂ ਦੇ ਵਿੱਚ ਸੀਬੀਆਈ ਦਾ ਇੱਕ ਅਫਸਰ ਹੁੰਦਾ ਸੀ ਜਿਹਦਾ ਨਾਮ ਸੀ ਐਸ ਕੇ ਸਿੰਘ, ਐਨ ਕੇ ਸਿੰਘ। ਤੇ ਐਨ ਕੇ ਸਿੰਘ ਦੀ ਲਾਤੀ ਚੌਧਰੀ ਚਰਨ ਸਿੰਘ ਨੇ ਡਿਊਟੀ ਵੀ ਤੁਸੀਂ ਜਾਓ ਤੇ ਇੰਦਰਾ ਗਾਂਧੀ ਨੂੰ ਗ੍ਰਿਫਤਾਰ ਕਰੋ।
ਇਹ ਫਿਰ ਉਹਨਾਂ ਨੇ ਜੀ ਆਪਦੀ ਪੂਰੀ ਪਲਾਨਿੰਗ ਬਣਾਤੀ ਚੰਦੀ ਸਾਹਿਬ। ਔਰ ਫਿਰ ਜਿਹੜੀ ਹੈਗੀ ਹੈ ਇਹ 1977 ਦੇ ਅਕਤੂਬਰ ਮਹੀਨੇ ਦੇ ਵਿੱਚ 3 ਅਕਤੂਬਰ 1977 ਨੂੰ ਇਹ ਜਾਂਦੇ ਹੈ ਐਨ ਕੇ ਸਿੰਘ ਸਾਹਿਬ, ਉਹ ਜੀਪਾਂ ਦੀ ਜਿਹੜੀ ਖਰੀਦ ਕੀਤੀ ਸੀ, 104 ਜੀਪਾਂ ਜਿਹੜੀਆਂ ਖਰੀਦੀਆਂ ਸੀ, ਉਹਦੇ ਸੰਬੰਧ ਚੋਂ ਇੰਦਰਾ ਗਾਂਧੀ ਦੀ ਕੋਠੀ ਚਲੇ ਜਾਂਦੇ ਆ ਤੇ ਕਹਿੰਦੇ ਜੀ ਬਾਹਰ ਆਓ।
ਜੀ।
ਇੰਦਰਾ ਗਾਂਧੀ ਇੱਕ ਘੰਟਾ ਅੰਦਰ ਬੈਠੀ ਰਹਿੰਦੀ ਹੈ, ਬਾਹਰ ਨਹੀਂ ਆਉਂਦੀ। ਔਰ ਉਹ ਤੋਂ ਬਾਅਦ ਫਿਰ ਇਹਨੇ ਇੱਕ ਧਮਕੀ ਦਿੱਤੀ ਕਿ 15 ਮਿੰਟਾਂ ਦੇ ਵਿੱਚ ਵਿੱਚ ਮੈਡਮ ਨੂੰ ਕਹੋ ਬਾਹਰ ਆ ਜੇ ਤੇ ਨਹੀਂ ਫਿਰ ਮੈਂ ਆਪਦੀ ਆਈ ਤੇ ਆਉਂਗਾ।
ਜੀ।
15 ਮਿੰਟਾਂ ਦੇ ਵਿੱਚ ਇੰਦਰਾ ਗਾਂਧੀ ਬਾਹਰ ਆ ਜਾਂਦੀ ਹੈ ਤੇ ਉਹ ਇੰਦਰਾ ਗਾਂਧੀ ਨੂੰ ਗ੍ਰਿਫਤਾਰ ਕਰ ਲੈਂਦਾ ਹੈ।
ਜੀ।
ਇੰਦਰਾ ਗਾਂਧੀ ਉੱਥੇ ਅੜਦੀ ਹੈ, ਉਹਨੂੰ ਕਹਿੰਦੀ ਵੀ ਮੈਨੂੰ ਐ ਵੀ ਮੈਂ ਇਸ ਤਰ੍ਹਾਂ ਗ੍ਰਿਫਤਾਰੀ ਨਹੀਂ ਦੇਣੀ, ਮੇਰੇ ਹੱਥਕੜੀ ਲਾਓ।
ਜੀ।
ਹੱਥਕੜੀ ਲਾਉਣ ਦੇ ਉੱਤੇ ਉਹਨਾਂ ਦਾ ਕਲੇਸ਼ ਕਾਫੀ ਪਿਆ ਰਹਿੰਦਾ, ਕਿਉਂਕਿ ਚਾਹੁੰਦੀ ਸੀ ਕਿ ਜੇ ਹੱਥਕੜੀ ਲੱਗੇ ਮੈਂ ਲੋਕਾਂ ਦੇ ਵਿੱਚ ਦੀ ਜਾਵਾਂ ਤੇ ਲੋਕਾਂ ਦੀ ਮੇਰੇ ਨਾਲ ਹਮਦਰਦੀ ਪੈਦਾ ਹੋਵੇ। ਚੰਦੀ ਸਾਹਿਬ ਉਹਨਾਂ ਨੇ ਹੱਥਕੜੀ ਨਹੀਂ ਲਾਈ।
ਜੀ।
ਹੋਇਆ ਇਹ ਕਿ ਜਦੋਂ ਉਹਨੂੰ ਜੀਪ ਦੇ ਵਿੱਚ ਬਿਠਾ ਕੇ ਤੇ ਲੈ ਕੇ ਜਾ ਰਹੇ ਸੀ ਥਾਣੇ ਵੱਲ ਨੂੰ ਜਾਂ ਕਿਸੇ ਰੈਸਟ ਹਾਊਸ ਦੇ ਵਿੱਚ ਜਿੱਥੇ ਉਹਨੂੰ ਨਜ਼ਰਬੰਦ ਕਰਨਾ ਸੀਗਾ, ਤਾਂ ਰਸਤੇ ਦੇ ਵਿੱਚ ਇੱਕ ਫਾਟਕ ਲੱਗਿਆ ਹੋਇਆ ਸੀ।
ਜੀ। ਜੀ।
ਉਹਨਾਂ ਦੀ ਜਿਹੜੀ ਹੈਗੀ ਆ ਜੀਪ ਉੱਥੇ ਫਾਟਕ ਤੇ ਰੁਕ ਗਈ ਤੇ ਇੰਦਰਾ ਗਾਂਧੀ ਨੇ ਨਾਲ ਦੀ ਨਾਲ ਮੌਕੇ ਨੂੰ ਦੇਖਿਆ, ਉਹ ਗੱਡੀ ਚੋਂ ਬਾਹਰ ਆ ਗਈ ਤੇ ਬਾਹਰ ਆ ਕੇ ਇੱਕ ਪੁਲੀ ਸੀ ਤੇ ਪੁਲੀ ਦੇ ਉੱਤੇ ਬੈਠ ਗਈ।
ਜੀ।
ਹੁਣ ਪੁਲੀ ਦੇ ਉੱਤੇ ਇੰਦਰਾ ਗਾਂਧੀ ਬੈਠੀ, ਆਲੇ ਦੁਆਲੇ ਲੋਕ ਇਕੱਠੇ ਹੋ ਗਏ ਤੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲੱਗਣ ਲੱਗ ਗਏ।
ਜੀ।
ਸੀਬੀਆਈ ਨੇ ਗ੍ਰਿਫਤਾਰ ਕਰ ਲਿਆ, ਪਰ ਉਹਨਾਂ ਤੋਂ ਮੌਕਾ ਸੰਭਾਲਿਆ ਨਾ ਜਾਵੇ। ਅਲਟੀਮੇਟਲੀ ਉਹਨਾਂ ਨੇ ਜਾ ਕੇ ਉਹਨੂੰ ਬੰਦ ਕਰਤਾ ਤੇ ਅਗਲੇ ਦਿਨ ਉਹਨੂੰ ਅਦਾਲਤ 'ਚ ਪੇਸ਼ ਕਰਤਾ।
ਜੀ।
ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ, ਕਿਉਂਕਿ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਰਹੀ ਸੀ, ਵਕੀਲ ਉਹਦੇ ਕੋਲੇ ਵੀ ਸੀ, ਤੇ ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਜੇ ਕਹੀਏ ਉਦੋਂ ਦੀ ਜੁਡੀਸ਼ਰੀ ਵੀ ਤਾਕਤਵਰ ਸੀ। ਹੁਣ ਤਾਂ ਸੁਪਰੀਮ ਕੋਰਟ ਦੇ ਵੱਡੇ ਵੱਡੇ ਜੱਜ, ਹਾਈ ਕੋਰਟਾਂ ਦੇ ਜੱਜ ਜਿਹੜੇ ਹੈਗੇ ਜੀ, ਉਹ ਨਤਮਸਤਕ ਹੋ ਜਾਂਦੇ ਆ ਸੱਤਾ ਦੇ ਸਾਹਮਣੇ।
ਜੀ।
ਪਰ ਉਦੋਂ ਇੱਕ ਮੈਜਿਸਟ੍ਰੇਟ ਨੇ ਜਦੋਂ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਕੇਸ, ਉਹ ਕਹਿੰਦੇ ਵੀ ਇਹਨੂੰ ਗ੍ਰਿਫਤਾਰ ਕਾਹਦੇ 'ਚ ਕੀਤਾ ਹੈ?
ਜੀ।
ਉਹ ਕਹਿੰਦੇ ਜੀ ਇਹਨਾਂ ਨੇ ਜਿਹੜੀਆਂ ਜੀਪਾਂ ਖਰੀਦੀਆਂ ਸੀ, 104 ਜੀਪਾਂ ਜਿਹੜੀਆਂ ਲਈਆਂ, ਉਹ 104 ਜੀਪਾਂ ਵਾਸਤੇ ਪੈਸਾ ਧੇਲਾ ਜਿਹੜਾ ਹੈਗਾ ਉਹ ਭ੍ਰਿਸ਼ਟਾਚਾਰ ਰਾਹੀਂ ਇਕੱਠਾ ਕੀਤਾ ਸੀ, ਵੱਡੇ ਵੱਡੇ ਬਿਜ਼ਨਸਮੈਨਾਂ ਤੋਂ ਲਿਆ, ਇਸ ਕਰਕੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਜੀ।
ਤਾਂ ਜੱਜ ਸਾਹਿਬ ਕਹਿੰਦੇ ਵੀ ਸਬੂਤ ਕੀ ਹੈ, ਸਬੂਤ ਦਿਖਾਓ। ਉਹ ਆਂਹਦੇ ਜੀ ਆ FIR ਹੈ। ਉਹ ਕਹਿੰਦੇ FIR ਤੁਸੀਂ ਕੱਟ ਲਈ, ਤੁਹਾਡੀ ਬਹੀ ਹੈ, ਲੇਕਿਨ ਜਿਹੜੇ ਇਹਨੇ ਪੈਸੇ ਲਏ ਆ ਬਿਜ਼ਨਸਮੈਨਾਂ ਤੋਂ ਜਾਂ ਸਰਕਾਰੀ ਖਜ਼ਾਨੇ ਦੇ ਵਿੱਚੋਂ ਪੈਸਾ ਕੱਢਿਆ, ਉਹਦਾ ਕੋਈ ਸਬੂਤ ਤਾਂ ਹੋਊ, ਫਾਈਲ ਦੇ ਉੱਤੇ ਦਿਖਾਓ ਕੀ ਹੈ।
ਜੀ। ਜੀ। ਜੀ।
ਚੰਦੀ ਸਾਹਿਬ ਕਈ ਵਾਰੀ ਬੰਦੇ ਕਾਹਲੀ ਕਰ ਲੈਂਦੇ ਐ, ਤਾਂ ਫਾਈਲ ਦੇ ਉੱਤੇ ਸਬੂਤ ਹੀ ਕੋਈ ਹੈ ਨਹੀਂ ਸੀ, ਕਿਉਂਕਿ ਜਦੋਂ ਵੀ ਕਿਸੇ ਵੀ ਬੰਦੇ ਨੂੰ ਆਪਾਂ ਅਦਾਲਤ 'ਚ ਪੇਸ਼ ਕਰਦੇ ਆ, FIR ਦਰਜ ਹੋਣ ਤੋਂ ਬਾਅਦ ਉਹਦੀ ਜਿਹੜੀ ਗ੍ਰਿਫਤਾਰੀ ਪੈਂਦੀ ਹੈ ਉਹ ਕਿਸੇ ਐਵੀਡੈਂਸ ਤੇ ਪੈਂਦੀ ਹੈ, ਕਿਸੇ ਦੀ ਗਵਾਹੀ ਰਿਕਾਰਡ ਕੀਤੀ ਜਾਂਦੀ ਹੈ ਜਾਂ ਕੁਝ ਸਬੂਤ ਰਿਕਾਰਡ ਕੀਤੇ ਜਾਂਦੇ ਹੈ।
ਬਿਲਕੁਲ। ਜੀ। ਬਿਲਕੁਲ ਜੀ।
ਮਿਸਲ ਦੇਖੀ ਤੇ ਮਿਸਲ ਦੇ ਉੱਤੇ ਕੋਈ ਗਵਾਹੀ ਨਹੀਂ। ਨਤੀਜਾ ਇਹ ਹੋਇਆ ਕਿ ਮੈਜਿਸਟ੍ਰੇਟ ਨੇ ਨਾਲ ਦੀ ਨਾਲ ਹੀ ਇੰਦਰਾ ਗਾਂਧੀ ਨੂੰ ਡਿਸਚਾਰਜ ਕਰਤਾ, ਕੇਸ ਹੀ ਖਤਮ ਕਰਤਾ।
ਜੀ।
ਕੇਸ ਖਤਮ ਤੋਂ ਬਾਅਦ ਉਹ ਆਈ, ਬਾਹਰ ਆਈ ਤੇ ਬਾਹਰ ਆਉਣ ਤੋਂ ਬਾਅਦ ਫਿਰ ਦਿੱਲੀ ਦੀ ਹਾਲਾਤ ਕਿਹੋ ਜਿਹੇ ਬਣ ਗਏ, ਜਿੰਦਾਬਾਦ ਤੇ ਜਿੰਦਾਬਾਦ, ਇੰਦਰਾ ਗਾਂਧੀ ਦੀ ਬੱਲੇ ਬੱਲੇ ਹੋਣ ਲੱਗ ਗਈ। ਤੇ ਇਹਨੂੰ ਇਤਿਹਾਸ ਦੇ ਵਿੱਚ ਜਿਹੜਾ ਇਹ ਆਪਰੇਸ਼ਨ ਸੀ ਇੰਦਰਾ ਗਾਂਧੀ ਦਾ, ਇਹਨੂੰ ਆਪਰੇਸ਼ਨ ਬਲੰਡਰ ਕਿਹਾ ਗਿਆ ਕਿ ਇੱਕ ਗਲਤੀ ਨੇ ਉਹ ਲੇਡੀ ਜਿਹੜੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਹਰਾਤਾ ਸੀ, ਜਿਹੜੀ ਆਪ ਵੀ ਚੋਣ ਹਾਰ ਗਈ ਸੀ 1977 ਦੇ ਵਿੱਚ, ਉਹਦਾ ਬੇਟਾ ਵੀ ਚੋਣ ਹਾਰ ਗਿਆ ਸੀ, ਉਹਦੀ ਚੰਡਾਲ ਚੌਕੜੀ ਵੀ ਹਾਰ ਗਈ ਸੀ।
ਜੀ। ਜੀ। ਜੀ।
ਜੇ ਉਹ ਗਲਤੀ ਨਾ ਕੀਤੀ ਹੁੰਦੀ ਤਾਂ ਇੰਦਰਾ ਗਾਂਧੀ ਨੂੰ ਦੁਬਾਰਾ ਸੱਤਾ 'ਚ ਆਉਣ ਦਾ ਮੌਕਾ ਨਹੀਂ ਸੀ ਮਿਲਦਾ। ਔਰ 1980 ਦੇ ਵਿੱਚ ਜਦੋਂ ਦੁਬਾਰਾ ਚੋਣ ਹੁੰਦੀ ਹੈ, ਭਾਰਤੀ ਜਨਤਾ ਪਾਰਟੀ, ਆਪਣੀ ਜਿਹੜੀ ਜਨਤਾ ਪਾਰਟੀ ਸੀ, ਜਿਹਦੇ ਵਿੱਚੋਂ ਫਿਰ ਭਾਰਤੀ ਜਨਤਾ ਪਾਰਟੀ ਵੀ ਨਿਕਲੀ ਸੀ, ਉਹ ਭੂੰਡਾਂ ਦੀਆਂ ਗੋਲੀਆਂ ਵਾਂਗੂ ਖਿੱਲਰ ਗਈ ਤੇ ਇੰਦਰਾ ਗਾਂਧੀ ਮੁੜ ਕੇ ਸੱਤਾ 'ਚ ਆ ਗਈ। ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਆਪਾਂ ਨੇ ਦੇਖਿਆ ਹੀ ਹੈ ਵੀ ਜੋ ਕੁਛ ਉਹਨੇ ਕੀਤਾ ਤੇ ਫਿਰ ਉਹਨੂੰ ਖਮਿਆਜਾ ਵੀ ਉਹਦਾ ਭੁਗਤਣਾ ਪਿਆ, ਵਗੈਰਾ ਵਗੈਰਾ। ਇਹ ਸਾਰੀ ਚੀਜ਼ਾਂ ਇਸ ਕਰਕੇ ਇਤਿਹਾਸ ਦੇ ਵਿੱਚ ਕੁਝ ਗੱਲਾਂ ਆਉਂਦੀਆਂ, ਜਿਹੜੀਆਂ ਗੱਲਾਂ ਦਾ ਜ਼ਿਕਰ ਕਰਨਾ ਬਣਦਾ, ਕਿਉਂਕਿ ਜਿੰਨਾ ਹਾਲਾਤਾਂ ਵਿੱਚੋਂ ਅਸੀਂ ਅੱਜ ਗੁਜ਼ਰ ਰਹੇ ਹਾਂ, ਅੱਜ ਦੇਸ਼ ਦੀ ਸਥਿਤੀ ਕੀ ਹੈ? ਅੱਜ ਦੇਸ਼ ਦੇ ਵਿੱਚ ਜੇ ਕੋਈ ਵਿਰੋਧੀ ਧਿਰ ਦਾ ਬੰਦਾ ਕੋਈ ਮਾਮੂਲੀ ਜਿਹੀ ਗੱਲ ਕਰਦਾ ਹੈ, ਆਪਣੇ ਹੱਕ ਹਕੂਕ ਦੀ ਗੱਲ ਕਰਦਾ, ਉਹਦੇ ਚੱਕ ਕੇ NSA ਲਾ ਦਿਓ। ਹੁਣ ਡਿਬਰੂਗੜ੍ਹ ਦੇ ਵਿੱਚ ਜਿਹੜੇ ਸਾਡੇ ਮੁੰਡੇ ਚੱਕ ਕੇ ਸੁੱਟੇ ਆ ਅੰਮ੍ਰਿਤਪਾਲ ਹੋਣੀਂ, ਮੈਂ ਬਿਲਕੁਲ ਅੰਮ੍ਰਿਤਪਾਲ ਦੇ ਨਾਲ ਸਹਿਮਤ ਨਹੀਂ, ਉਹਦੀ ਹਰ ਗੱਲ ਨਾਲ ਸਹਿਮਤ ਨਹੀਂ, ਲੇਕਿਨ ਜਿਹੜਾ ਉਹਦੇ ਤੇ ਮੁਕੱਦਮਾ ਬਣਾਇਆ, ਉਹਦੇ ਮੁਕੱਦਮੇ ਦੇ ਵਿੱਚ ਉਹਦੀ ਗ੍ਰਿਫਤਾਰੀ ਪੰਜਾਬ 'ਚ ਹੋ ਕੇ ਪੰਜਾਬ ਦੀ ਜੇਲ੍ਹ 'ਚ ਰੱਖਿਆ ਜਾ ਸਕਦਾ ਸੀ, ਉਹ ਮੁਕੱਦਮਾ ਇੱਥੇ ਚੱਲ ਸਕਦਾ ਸੀ। ਪਰ ਉਹਦੇ ਤੇ ਉਸ ਮੁਕੱਦਮੇ ਦੀ ਬਜਾਏ NSA ਲਾਤਾ, National Security Act. National security ਨੂੰ ਉਹ ਤੋਂ ਕੀ ਖਤਰਾ ਪੈਦਾ ਹੋ ਗਿਆ? ਪ੍ਰਧਾਨ ਮੰਤਰੀ ਬਾਜੇਕੇ ਤੋਂ ਖਤਰਾ ਕੀ ਪੈਦਾ ਹੋ ਗਿਆ? ਉਹ ਇੱਕ ਗਾਇਕ ਹੈ ਵਿਚਾਰਾ, ਫੜ ਕੇ ਉਹ ਅੰਦਰ ਸਿੱਟਤਾ, ਉਹ ਤੋਂ ਕੀ ਖਤਰਾ ਪੈਦਾ ਹੋ ਗਿਆ? ਇਹਦਾ ਮਤਲਬ ਹੈ ਕਿ ਉਹੀ ਰੁਚੀਆਂ ਜੋ ਇੰਦਰਾ ਗਾਂਧੀ ਵੇਲੇ ਸੀ ਕਿ ਜਿਹੜਾ ਬੰਦਾ ਚੂੰ ਚਰਾਂ ਕਰਦਾ, ਜਿਹੜਾ ਥੋੜ੍ਹੀ ਜਿਹੀ ਧੌਣ ਉੱਚੀ ਚੱਕ ਕੇ ਤੁਰਦਾ ਤੇ ਉਹਨੂੰ ਫੜ ਕੇ ਅੰਦਰ ਸੁੱਟ ਦਿਓ। ਸੋ ਇਹ ਇੱਕ ਕੁਝ ਅਜਿਹੇ ਸਬਕ ਹੈ ਜਿਹੜੇ ਸਾਨੂੰ ਇਤਿਹਾਸ ਦੇ ਵਿੱਚੋਂ ਸਿੱਖਣੇ ਪੈਂਦੇ ਹੈ। ਇੰਡੀਅਨ ਐਕਸਪ੍ਰੈਸ ਦੇ ਵਿੱਚ ਇਹ ਖਬਰ ਜਿਹੜੀ ਹੈਗੀ ਆ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਹੋਈ ਹੈ ਕਿ ਇਤਿਹਾਸ ਦੇ ਵਿੱਚ ਕਈ ਵਾਰੀ ਲੀਡਰਾਂ ਵੱਲੋਂ ਕੀਤੀਆਂ ਹੋਈਆਂ ਗਲਤੀਆਂ ਉਹਨਾਂ ਦੇ ਵਿਰੋਧੀਆਂ ਨੂੰ ਚੱਕ ਕੇ ਅਰਸ਼ ਤੋਂ ਫਰਸ਼ ਤੇ ਲੈ ਜਾਂਦੀਆਂ ਤੇ ਕਈ ਵਾਰੀ ਫਿਰ ਫਰਸ਼ ਤੋਂ ਜਿਹੜੇ ਹੈਗੇ ਦੁਬਾਰਾ ਫਿਰ ਬੰਦੇ ਅਰਸ਼ ਤੇ ਚਲੇ ਜਾਂਦੇ ਹੈ। ਇਹ ਕਿੱਸਾ ਇੰਦਰਾ ਗਾਂਧੀ ਦਾ ਜੀ।